ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸ਼ਾਮ ਦਾ ਟਾਈਮ ਹੋ ਗਿਆ, ਬਸ ਆਪਾਂ ਨੇ ਸਬਜ਼ੀ ਬਣਾ ਲਈ ਫੁੱਲ ਗੋਭੀ ਦੀ। ਮੈਂ ਲੱਗਿਆ ਬਸ ਰੋਟੀ ਬਣਾਉਣ, ਆਟਾ ਗੁੰਨ ਲਿਆ ਤੇ ਨਾਲ ਹੀ ਬਣਾਈਆਂ ਨੇ ਬੱਚਿਆਂ ਦੇ ਲਈ ਸੇਵੀਆਂ, ਤੇ ਬੱਚੇ ਲੱਗਦੇ ਨੇ ਖਾਣ। ਤੇ ਸੇਵੀਆਂ ਵੀ ਆਪਣੀਆਂ ਬਣ ਕੇ ਹੋ ਗਈਆਂ ਨੇ ਤਿਆਰ। ਬਸ ਆਪਾਂ ਲੱਗਦੇ ਹਾਂ ਰੋਟੀ ਬਣਾਉਣ। ਹਾਂਜੀ, ਇੱਥੇ ਹੋ ਗਿਆ ਨੈਕਸਟ ਮਾਰਨਿੰਗ, ਹੈ ਨਾ। ਤਕਰੀਬਨ ਟਾਈਮ ਇੱਥੇ 6 ਵੱਜ ਚੁੱਕੇ ਸੀਗੇ ਤੇ ਬਸ ਮੈਂ ਸੁਬਾਹ ਉੱਠ ਕੇ ਚਾਹ ਵਗੈਰਾ ਪੀ ਕੇ ਆਪਦਾ ਨਾਲ ਦੀ ਨਾਲ ਲੱਗ ਗਈ ਸੀਗੀ ਇੱਥੇ ਝਾੜੂ ਵਗੈਰਾ ਕੱਢਣ ਅੰਦਰੋਂ ਸਾਰਾ। ਮੈਂ ਕਮਰੇ ਵਗੈਰਾ ਚੋਂ, ਕਿਚਨ ਚੋਂ, ਸਾਰੇ ਕਿਤੋਂ ਝਾੜੂ ਕੱਢ ਕੇ ਲਿਆਈ ਸੀ। ਸੁਬਾਹ ਮੈਨੂੰ ਇੱਕ ਵਾਰ ਇੱਦਾਂ ਹੁੰਦਾ ਵੀ ਇੱਕ ਵਾਰ ਮੈਂ ਸੁਬਾਹ ਉੱਠਣ ਸਾਰ ਜਿਹੜਾ ਝਾੜੂ ਉਹ ਡੇਲੀ ਲਗਾਉਣਾ ਹੀ ਲਗਾਉਣਾ ਹੁੰਦਾ। ਜੇ ਤਾਂ ਹੈ ਨਾ ਇੱਦਾਂ ਹੋਵੇ ਵੀ ਟਾਈਮ ਵੀ ਜ਼ਿਆਦਾ ਪਿਆ, ਹੈ ਨਾ, ਕਈ ਵਾਰ ਆਪਾਂ ਨੂੰ ਜਲਦੀ ਜਾਗ ਆ ਜਾਂਦੀ, ਫਿਰ ਮੈਂ ਡੀਪਲੀ ਲਾ ਦਿੰਦੀ ਹਾਂ। ਜੇ ਕਈ ਵਾਰੀ ਹੁੰਦਾ ਆਪਾਂ ਲੇਟ ਹੋ ਗਏ ਉੱਠਣ 'ਚ, ਫਿਰ ਮੈਂ ਬਸ ਮੋਟਾ ਮੋਟਾ ਜਿਹਾ ਬਸ ਝਾੜੂ ਜਿਹੜਾ ਫੇਰ ਦਿੰਦੀ ਹੁੰਦੀ ਹਾਂ। ਇਹ ਮੇਰੀ ਆਦਤ ਹੀ ਆ ਨਾ, ਸੁਬਾਹ ਉੱਠ ਕੇ ਇੱਕ ਵਾਰੀ ਮੈਂ ਝਾੜੂ ਲਗਾਉਣਾ ਹੀ ਲਗਾਉਣਾ ਹੀ ਹੁੰਦਾ ਗਾ। ਤੇ ਇੱਥੇ ਬਸ ਆ ਗਈਆਂ ਬਾਹਰਲੀ ਸਾਈਡ, ਲੱਗ ਗਈ ਸੀ ਝਾੜੂ ਲਗਾਉਣ ਤੇ ਬੱਚੇ ਵੀ ਇੱਥੇ ਉੱਠ ਹੀ ਗਏ ਸੀਗੇ। ਤੇ ਬੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ, ਵੱਡੀ ਬੇਟੀ ਦੀ ਮੇਰੀ ਦੀ, ਵੀ ਉਹਨੇ ਕਰਨੀ ਹੁੰਦੀ ਆ ਪ੍ਰੈਸ, ਹੈ ਨਾ, ਵਰਦੀ। ਬਸ ਉਹ ਇੱਥੇ ਆਪਦਾ ਵਰਦੀ ਵਗੈਰਾ ਪ੍ਰੈਸ ਕਰ ਲਈ ਤੇ ਦੂਜੇ ਬੱਚਿਆਂ ਨੂੰ ਆਪਾਂ ਫਿਰ ਕਰਦੇ ਹਾਂ ਤਿਆਰ। ਇੱਥੇ ਜਿਹੜੇ ਮੈਂ ਕੱਪੜੇ ਕੱਲ੍ਹ ਸ਼ਾਮ ਨੂੰ ਧੋਤੇ ਸੀ, ਉਹ ਸੀਗੇ ਤੇ ਮੇਰੇ ਤੋਂ ਤੈਅ ਨਹੀਂ ਸੀ ਲੱਗੇ, ਉਹ ਹਲੇ ਇੱਥੇ ਇੱਦਾਂ ਹੀ ਪਏ ਨੇ। ਤੇ ਬੱਚਿਆਂ ਨੇ ਆਪਦੇ ਬੈਗ ਨੇ ਜਿਹੜੇ ਉਹ ਰੈਡੀ ਕਰਨ ਲੱਗੇ ਸੀਗੇ ਇੱਥੇ, ਤੇ ਨਾਲ ਹੀ ਬੇਟੀ ਨੇ ਜਿਹੜੀ ਵਰਦੀ ਆ, ਇਸ ਤੋਂ ਪਹਿਲੇ ਹੈ ਨਾ ਉਹਨੇ ਪ੍ਰੈਸ ਕਰਕੇ ਆਪਦੀ ਰੱਖ ਲਈ ਸੀਗੀ। ਬੇਟੀ ਮੇਰੇ ਨਾਲ ਹੀ ਜਿਹੜੀ ਉੱਠ ਖੜ੍ਹਦੀ ਹੈਗੀ। ਨੂਰ ਤਾਂ ਜੀ ਆਪਣਾ ਸੁਸਤ ਹੋਇਆ ਬੈਠਾ, ਸਕੂਲ ਨੂੰ ਹੋ ਗਿਆ ਇਹ ਤਿਆਰ। ਦੇਖੋ, ਅੱਜ ਇਹਨੇ ਚੁੰਡੀਆਂ ਕਰਵਾਈਆਂ ਨੇ, ਬਿੱਲੀ ਬਣ ਗਈ ਸਾਡੀ ਮਾਨੂ ਬਿੱਲੀ। ਹਾਂ ਮਾਨੂ ਬਿੱਲੀ, ਦੇਖਾਂ ਇੱਧਰ, ਸੌਕਸ ਦੂਜੀਆਂ ਪਾ ਲਾ ਪੁੱਤ। ਦੇਖਾਂ ਇੱਧਰ, ਦੇਖੀਂ, ਦੇਖੀਂ। ਓਹ ਓਹ, ਨੀਂਦ ਪੂਰੀ ਨਹੀਂ ਹੋਈ ਹਲੇ। ਚਾਹ ਪੀਣੀ ਆ? ਚਾय, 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 ਚਾय। ਹੁਣ ਕੀ ਕਰਨਾ?
ਇਹਨਾਂ ਵੱਖ-ਵੱਖ ਵੀਡੀਓ ਦੇ ਵਿੱਚ ਤੁਹਾਨੂੰ ਆਪਣੀ ਗਲਤੀ ਅਤੇ ਫਰਜ਼ ਦਾ ਜਿਹੜਾ
ਇੱਧਰ ਨਹੀਂ ਹੈਗਾ ਪੁੱਤ, ਉੱਧਰ ਪਿਆ ਵਾ।
ਹੁੰਦੀ ਹੈ। ਤੁਹਾਡੇ ਨਾਲ ਵੀ ਇਹ ਘਟਨਾ ਵਾਪਰੀ ਹੋਏਗੀ, ਕਈ ਵਾਰ ਤੁਸੀਂ ਵੀ ਇਸ ਤਰ੍ਹਾਂ ਦੀ ਉਖਲੀ ਦੇ ਵਿੱਚ ਵੱਜੇ ਹੋਵੋਗੇ ਔਰ ਲੰਘ ਜਾਂਦੇ ਹੋਵੋਗੇ ਇਹ ਕਹਿ ਕੇ ਕਿ ਪ੍ਰਸ਼ਾਸਨ ਨੂੰ ਇੱਥੇ ਧਿਆਨ ਦੇਣਾ।
ਆ ਜਾ। ਆ ਜਾ, ਸੌਕਸ ਪਾ, ਆ ਪਈਆਂ ਤੇਰੇ ਕੋਲ, ਆ ਪਈਆਂ ਦੇਖੀਂ, ਇੱਕ ਤਾਂ ਆਹ ਸੀ, ਦੂਜੀ ਕਿੱਥੇ ਆ?
ਜਿਹੜਾ ਨਿਭਾਇਆ ਹੈ, ਜੋ ਸਿੰਬਲ ਹੁੰਦੇ ਆ, ਜੋ ਸਾਈਨ ਹੁੰਦੇ ਆ, ਉਹ ਇੱਥੇ ਤਾਂ ਜੋ ਹੋਰ ਵੀ ਇੱਕ ਵਾਰ ਪਤਾ ਲੱਗੇ ਕਿ ਇੱਥੇ ਜਿਹੜੀ ਉਖਲੀ ਹੈ।
ਆ ਜਾ। ਆ ਵਾਲੀ।
ਅਗਲੀ ਗਲਤੀ ਅਕਸਰ ਇਹ ਤੁਸੀਂ ਵੀ ਕਰੀ ਹੋਣੀ, ਜਦੋਂ ਤੁਸੀਂ ਕਿਤੇ ਬਾਜ਼ਾਰ 'ਚ ਜਾਂਦੇ ਹੋ, ਆਪਣੀ ਗੱਡੀ ਦੀ ਖਿੜਕੀ ਖੋਲ੍ਹਦੇ ਹੋ, ਬਗੈਰ ਪਿੱਛੇ ਦੇਖੇ, ਬਗੈਰ ਜਗ੍ਹਾ ਕਿ ਪਿੱਛੋਂ ਵੀ ਕੋਈ ਕਲਾਸ
ਆਪੇ ਪਾਏਂਗਾ? ਹੈਂ? ਤੈਨੂੰ ਪਾਉਣੀ ਆਉਂਦੀ ਆ?
ਅਗਲੀ ਗਲਤੀ ਬੱਚਿਆਂ ਦੀ ਅਣਗਹਿਲੀ ਹੈ।
ਹੈਂ?
ਉਹ ਕ੍ਰੋਸ ਜਦੋਂ ਆਪਾਂ ਸੜਕ ਕਰਦੇ ਤਾਂ ਬੱਚਿਆਂ ਨੂੰ ਧਿਆਨ ਦੇ ਨਾਲ।
ਗੱਲ ਸੁਣ, ਗੱਲ ਸੁਣ ਮੇਰੀ।
ਪੈਸੇ ਕੀ ਕਰਨੇ ਨੇ?
ਮੰਮੀ ਤਾਂ ਕਿਹਾ ਆਪਦੇ।
ਉਹ ਦੇਖੀ, ਇਹਦੀ ਸੌਕਸ ਉਹ ਡਿੱਗੀਆਂ ਪਈਆਂ ਨੇਗੀਆਂ ਨੀਚੇ। ਡੇਲੀ ਪੈਸੇ ਨਹੀਂ ਪੁੱਤ ਲੈ ਕੇ ਜਾਂਦੇ ਹੁੰਦੇ। ਹੈਂ? ਦੇਖੀ, ਅੱਜ ਬੱਦਲਵਾਈ ਹੋਈ ਪਈ ਆ, ਹਨਾ?
ਬਹੁਤ ਘੈਂਟ ਮੌਸਮ ਹੋ ਰਿਹਾ। ਮੀਂਹ ਬਜਾ ਹੁੰਦਾ ਪਾਣੀ, ਹਨਾ ਮੰਮਾ? ਮੀਂਹ ਨਹੀਂ ਸੱਚ।
ਨੂਰ, ਤੇ ਰੋਟੀ ਖਾ ਲਈ? ਖਾ ਲਈ ਰੋਟੀ? ਆ ਜਾ ਖਵਾਵਾਂ ਤੇ, ਆ ਜਾ ਮੈਂ ਖਾਵਾਂ।
ਲੈ ਬਿਸਕਿਟ ਵਗੈਰਾ ਖਾ ਲਾ ਨੂਰ। ਕਿਉਂ?
ਕੀ ਦੇਵਾਂ? ਉਹ ਤੈਨੂੰ ਪਤਾ ਨਹੀਂ ਕੀ ਹੋਇਆ ਪਿਆ, ਹੋਈ ਪਈ ਆ ਅੱਜ ਤਾਂ। ਕੀ?
ਮੰਮਾ।
ਦੂਜੀ ਬਾਹ ਬਿੱਲੀ ਕਿੱਥੇ ਬੋਲਦੀ ਸੀ? ਤੁਸੀਂ ਦੇਖੀ ਕਿਸੇ ਨੇ ਬਾਹ ਬਿੱਲੀ ਬੋਲਦੀ? ਨੂਰ ਨੇ ਦੇਖੀ ਆ ਨਾ ਨੂਰ? ਇੱਧਰ ਹੋ ਰਹੇ ਨੇ ਬੈਗ ਚੇਂਜ। ਚਟਕਣੀ ਹੋ ਗਈ ਸੀ ਖਰਾਬ ਇਹਦੇ ਬੈਗ ਦੀ। ਹਾਂ।
ਗੰਢ ਗੁੰਢ ਨਾ ਦੇ।
ਦੇਖ ਕੇ ਬੇ। ਉਹ ਮਰ। ਚੱਲ। ਆ ਚਣੀਆਂ ਜਿਹੀਆਂ ਵਾਲੀਆਂ ਨਹੀਂ ਹੁੰਦੀਆਂ ਇਹਨਾਂ ਨੂੰ ਹੁਣ।
ਇਹਨਾਂ ਨੂੰ ਕੱਟ ਲਓ।
ਹਾਂ।
ਕੱਟਣੇ ਨਹੀਂ ਹੋਈ ਆ, ਵਿੱਚ ਗੰਢ ਜਿਹੀ ਦੇ ਦੇ, ਇਹਦੀ ਬੈਗ ਆ ਇਹ, ਕਿੱਟ ਇਹਦੀ ਆ। ਏਦੀ ਗੰਢ ਜਿਹੀ ਦੇ ਦੇ ਬਸ ਇਹਦੀ।
ਕੁਛ ਕੱਟਣਾ ਵੱਟਣਾ ਨਹੀਂ ਹੈਗਾ ਨਾ।
ਨੂਰ, ਖਾ ਲੈ ਪੁੱਤ ਕੁਛ ਰੋਟੀ ਵਗੈਰਾ।
ਉਹ ਦਾ ਪੇਪਰ।
ਇਹ ਦੀਦੀ ਦਾ ਵਾ।
ਮੇਰਾ ਕੀ?
ਜਦੋਂ ਤੇਰਾ ਹੋਇਆ ਤੂੰ ਲੈ ਜੀਂ।
ਮੇਰਾ ਕਿੱਥੇ ਆ?
ਹੈਂ?
ਮੁੰਡਿਆਂ ਮੇਰਾ।
ਕਿਹੜਾ ਮੁੰਡੇ ਵਾਲਾ?
ਮੇਰਾ ਕਿੱਥੇ ਆ?
ਮੈਂ ਕਾਹ ਲੈ ਕੇ ਜਾਊਂਗਾ?
ਹੈਂ?
ਦੀਦੀ, ਮੇਰੀ ਗੱਲ ਸੁਣੋ, ਤੁਹਾਡੇ ਤਾਂ ਪੇਪਰ ਸਟਾਰਟ ਨੇ ਨਾ?
ਆਪ ਹੀ ਤਾਂ ਉਹਨੂੰ ਦੇਤਾ, ਹੁਣ ਆਪ ਹੀ ਆਖੇ ਮੈਂ ਕਾਹ ਚ ਲੈ ਕੇ ਜਾਊਂ।
ਜੇ, ਜੇ, ਜੇ।
ਬਸ ਜੀ, ਇੱਥੇ ਮੈਂ ਬੱਚਿਆਂ ਨੂੰ ਸਕੂਲ ਭੇਜ ਕੇ ਆਪਦਾ ਹੈ ਨਾ ਝਾੜੂ ਵਗੈਰਾ ਦੁਬਾਰੇ ਤੋਂ ਲਗਾ ਕੇ ਹੈ ਨਾ, ਪੋਚਾ ਵਗੈਰਾ ਲਗਾ ਕੇ, ਸਾਰੇ ਜਾਣੀ ਘਰ ਦੇ ਕੰਮ ਖਤਮ ਕਰਨ ਤੋਂ ਬਾਅਦ ਅਤੇ ਮੈਂ ਆਪਦਾ ਨਹਾ ਕੇ ਹੈ ਨਾ, ਉਸ ਤੋਂ ਬਾਅਦ ਚਾਹ ਵੀ ਪੀ ਲਈ ਸੀ ਇੱਥੇ ਮੈਂ। ਅਤੇ ਨਾਲ ਦੀ ਨਾਲ ਇੱਥੇ ਤਕਰੀਬਨ ਟਾਈਮ ਹੋ ਗਿਆ ਸੀਗਾ 11 ਵਜੇ ਦਾ ਹੈ ਨਾ, ਅਤੇ ਮੈਂ ਲੱਗੀ ਸੀ ਇੱਥੇ ਕੱਪੜਿਆਂ ਦੀ ਤੈਅ ਕਰਨ ਹੈ ਨਾ। ਮੈਂ ਕਿਹਾ ਪਹਿਲਾਂ ਕੱਪੜਿਆਂ ਦੀ ਤੈਅ ਕਰ ਦਈਏ, ਫਿਰ ਕਿਸੇ ਭੈਣ ਨੇ ਉੱਧਰ ਆਉਣਾ ਸੀ ਕੰਮ ਕਰਵਾਉਣ ਦੇ ਲਈ, ਅਤੇ ਇੱਥੇ ਮੈਂ ਲੱਗੀ ਸੀਗੀ ਰਾਜਮਾਂਹ ਭਿਉਣ। ਬਸ ਉਸ ਤੋਂ ਬਾਅਦ 12, 12:30 ਦਾ ਟਾਈਮ ਹੀ ਸੀਗਾ ਜਦੋਂ ਮੇਰੇ ਯਾਦ ਆਇਆ, ਹੈ ਨਾ, ਮੈਂ ਕਿਹਾ ਚਲੋ ਰਾਜਮਾਂਹ ਭਿਓ ਦਿੰਦੇ ਹਾਂ, ਸ਼ਾਮ ਨੂੰ ਸਬਜ਼ੀ ਬਣਾਵਾਂਗੇ। ਅਤੇ ਇੱਥੇ ਮੈਂ ਲੱਗੀ ਸੀਗੀ ਸੂਟ ਦੀ ਕਟਿੰਗ ਕਰਨ, ਹੈ ਨਾ, ਉੱਧਰੋਂ ਆ ਕੇ ਮੁੜ ਗਏ ਸੀਗੇ ਅਤੇ ਉਸ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਸੂਟ ਦੀ ਕਟਿੰਗ ਕਰਨ। ਤਕਰੀਬਨ ਇੱਥੇ ਜਿਹੜਾ ਟਾਈਮ ਆ 2, 2:15 ਦਾ ਹੋ ਗਿਆ ਸੀ। ਬਸ ਬੱਚੇ ਵੀ ਆਉਣ ਵਾਲੇ ਸੀਗੇ ਅਤੇ ਉਸ ਤੋਂ ਬਾਅਦ ਬਸ ਚਾਹ ਵਗੈਰਾ ਬਣਾਵਾਂਗੇ ਬੱਚਿਆਂ ਦੇ ਲਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ?
यह सुनते ही सभी जानवर जहां जगह मिली वहां छुप गए।
ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
तभी जंगल के रास्ते से शिकारी अपने दो कुत्तों के साथ वहां आ पहुंचा।
ਦੁਪਹਿਰ ਦਾ ਟਾਈਮ ਹੋ ਗਿਆ, ਹੈ ਨਾ, ਮੈਨੂੰ ਲੱਗਦਾ 4, 4:30 ਦਾ ਟਾਈਮ ਹੋ ਗਿਆ।
अरे वाह, यह तो बहुत बढ़िया जगह है।
ਵੱਡੀ ਬੇਟੀ ਦਾ ਚਲੇ ਗਈ ਟਿਊਸ਼ਨ 'ਤੇ, ਬਸ ਉਹਦੇ ਦੋ ਪੇਪਰ ਹੋ ਗਏ ਅਤੇ
यहाँ तो कितने पशु पक्षी हैं। मैं सबको पकड़कर शहर ले जाऊंगा और वहां बेचता दूंगा।
ਮੈਥ ਹੋ ਗਿਆ, ਕੰਪਿਊਟਰ ਦਾ ਹੋ ਗਿਆ, ਬਸ ਇੱਕ ਦਿਨ ਉਹਨੂੰ ਛੁੱਟੀ ਆ, ਬਾਅਦ ਹੋਊਗਾ ਇੰਗਲਿਸ਼ ਦਾ, ਹੈ ਨਾ।
लेकिन ये सभी जानवर कहाँ छुप गए?
ਅਤੇ ਨੂਰ ਵੀ ਆ ਗਈ ਆਪਣੀ ਬਾਹਰ।
अभी तो एक कोयल पकड़ गाना गा रही थी।
ਅੱਜ ਮੌਸਮ ਬੱਦਲਵਾਈ ਵਾਲਾ ਹੋ ਰਿਹਾ ਸੀ, ਹਨੇਰੀ ਚੱਲ ਰਹੀ ਸੀਗੀ ਅਤੇ ਬਹੁਤ ਜ਼ਿਆਦਾ ਯਾਨੀ ਹਵਾ ਪੂਰੀ ਚੱਲ ਰਹੀ ਆ।
तभी उसकी नजर पेड़ पर बैठी कोयल पर पड़ी।
ਤਾਂ ਮੈਂ ਕੱਪੜੇ ਧੋਤੇ ਨਹੀਂ, ਕੱਲ੍ਹ ਧੋਤੇ ਸੀਗੇ ਕੱਪੜੇ, ਬਸ ਤੈਅ ਵਗੈਰਾ ਉਹਨਾਂ ਦੀ ਮੈਂ ਕਰਤੀ ਸੀ, ਚਾਹ ਪਾਣੀ ਬਣਾਇਆ ਅਤੇ ਮੈਂ ਲੱਗੀ ਸੀ ਸੂਟ ਦੀ ਕਟਿੰਗ ਕਰਨ।
अच्छा, तुम ही हो जो इतना मधुर गीत गा रही थी। तो सबसे पहले मैं तुम्हें ही पकड़ता हूँ।
शिकारी ने जैसे ही कोयल को पकड़ने के लिए जाल फेंका, वह उड़कर दूसरे पेड़ पर जा बैठी।
ਤੈਨੂੰ ਬੱਚੇ ਆ ਗਏ, ਬਸ ਮੈਂ ਉੱਥੇ ਹੀ ਛੱਡਤਾ। ਹੁਣ ਬਸ ਮੈਂ ਲੱਗਦੀ ਹਾਂ ਕਟਿੰਗ ਕਰਨ ਅਤੇ ਸਿਲਾਈ ਕਰਦੇ ਮੈਂ ਦੇਣਾ ਗਾ। ਅਤੇ ਇੱਧਰ ਨੂਰ ਆਪਣੀ ਕਰ ਰਹੀ ਹੈ ਮੇਰੇ ਕੋਲੇ ਖੜੀ ਹੋਮਵਰਕ, ਖਿਜੀ ਜਾ ਰਹੀ ਹੈ, ਪਤਾ ਨਹੀਂ ਇੱਧਰ ਹੁਣ ਕੀ ਹੋ ਰਿਹਾ ਹੈਗਾ।
शिकारी ने पेड़ पर चढ़कर देखा तो उसे घोंसले में दो अंडे दिखाई दिए।
कोई बात नहीं, कोयल ना सही तो कोयल के अंडे ही सही, इन्हें ही ले चलता हूँ अपने साथ।
ਅਤੇ ਅੱਜ ਮੇਰਾ ਹੇਅਰ ਸਟਾਈਲ ਦੇਖੋ, ਵੱਡੀ ਬੇਟੀ ਨੇ ਬਣਾਇਆ ਗਾ ਮੇਰੀ ਅੱਜ, ਮਿੱਟੀਆਂ ਜਿਹੀਆਂ ਕਰਕੇ ਕਹਿੰਦੀ ਮੰਮੀ ਤੂੰ ਖੋਲੀ ਨਾ, ਪਰ ਮੈਨੂੰ ਉੱਪਰਾ ਜਿਹਾ ਲੱਗਿਆ ਵੀ ਆਹ ਚੀਜ਼ ਨਾ ਬਾਹਲੀ ਹੁੱਲੀ ਹੁੱਲੀ ਜਿਹੀ ਹੋਈ ਪਈ ਆ, ਆਹ ਚੀਜ਼ ਬਾਹਲੀ ਉੱਪਰੀ ਜਿਹੀ ਹੋਈ ਪਈ ਹੈਗੀ।
यह देखते ही कोयल लाल कहने लगी, शिकारी शिकारी, तुम अंडे मत लेकर जाओ, इसमें से अभी बच्चे नहीं निकले हैं।
ਪਰ ਮੈਂ ਕਦੇ ਇਹੋ ਜਿਹਾ ਕੀਤਾ ਨਹੀਂ, ਮੈਂ ਤਾਂ ਸਿੰਪਲ ਹੀ ਸਿਰ 'ਤੇ ਵਾਹ ਕੇ ਰੱਖਦੀ ਹੁੰਦੀ ਹਾਂ।
<laughs> तभी तो मैं इन्हें लेकर जा रहा हूँ।
ਅਤੇ ਬਸ ਜੀ ਆਪਾਂ ਲੱਗਦੇ ਹਾਂ ਕਟਿੰਗ ਕਰਨ। ਰਾਜਮਾਂਹ ਭਿਉਂਤੇ ਸੀ, ਉਹਦੀ ਬਣਾਵਾਂਗੇ ਆਪਾਂ ਸ਼ਾਮ ਨੂੰ ਸਬਜ਼ੀ।
तुम तो एक अकेली हो, इनमें से तो दो दो कोयल निकलेंगी।
ਅਤੇ ਇੱਕ ਬੇਟੀ ਬਾਹਰ ਪੜ੍ਹੀ ਜਾਂਦੀ ਹੈ ਬੈਠੀ, ਇਹਨਾਂ ਦੇ ਪੇਪਰ ਹਲੇ ਥੋੜ੍ਹੇ ਦਿਨ ਠਹਿਰ ਕੇ ਹੋਣਗੇ ਸਟਾਰਟ।
मेरा फायदा ही फायदा होगा।
यह सुनकर कोयल ने कहा, तुम्हें खूब सारा धन, दौलत और सोना चांदी चाहिए?
ਅਤੇ ਵੱਡੀ ਬੇਟੀ ਦੀ ਵੱਡੀ ਗੱਲ ਆ ਨਾ, ਨਾਈਨਥ ਜਾਂ ਨੌਵੀਂ ਦੀ ਪੜ੍ਹਾਈ ਆ ਉਹਦੀ, ਹੈ ਨਾ, ਅਤੇ
मैं तुम्हें देती हूँ, मेरे पीछे आओ।
ਉਹਦੀ ਉਹ ਆ ਮੈਨੂੰ ਜ਼ਿਆਦਾ ਟੈਨਸ਼ਨ, ਹੋਰ ਤਾਂ ਕੁਛ ਨਹੀਂ ਹੈ। ਤਾਂ ਛੋਟੀਆਂ ਨੇ, ਇਹਨਾਂ ਨੇ ਤਾਂ ਪਾਸ ਹੋ ਹੀ।
और कोयल उड़ चली।
ਆਹ ਦੇਖੋ ਇੱਧਰ ਨੂਰ ਦੇ ਪੜ੍ਹਨ ਦਾ ਤਰੀਕਾ ਨਾ, ਇੱਦਾਂ ਬਹਿ ਕੇ ਪੜ੍ਹਦੇ ਹੁੰਦੇ ਆ, ਹੈ ਨੂਰ?
मरे हुए चूहे से भी कर सकता है और
ਇੱਦਾਂ ਕੌਣ ਪੜ੍ਹਦਾ ਹੁੰਦਾ ਹੈ?
और आज मेरी दुनिया की सबसे बड़ी दुकान है।
ਓਏ ਨੂਰੇ, ਬੈਠ ਕੇ ਪੜ੍ਹ ਪੁੱਤ।
मुझे खुशी है कि तुमने अपना काम किया, अच्छे से किया।
ਓਏ ਕਾਕੇ, ਕੀ ਕਰੀ ਜਾਂਦਾ ਤੂੰ?
राजा के महल में।
ਹਾਂਜੀ, ਇੱਥੇ ਨੂਰ ਨੂੰ ਹੋਮਵਰਕ ਕਰਵਾਉਣ ਤੋਂ ਬਾਅਦ ਸੂਟ ਵਗੈਰਾ, ਹੈ ਨਾ, ਕੱਟ ਤਾਂ ਮੈਂ ਲਿਆ ਸੀ, ਪਰ ਮੇਰੇ ਤੋਂ ਮਸ਼ੀਨ ਨਹੀਂ ਸੀ, ਮਸ਼ੀਨ 'ਤੇ ਨਹੀਂ ਸੀ ਲੱਗਿਆ ਗਿਆ। ਅਤੇ ਮੈਨੂੰ ਪਹਿਲਾਂ ਇੱਦਾਂ ਹੋਇਆ, ਮੈਂ ਕਿਹਾ ਚਲੋ ਨਾਲ ਤਾਂ ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ, ਰਾਜਮਾਂਹ ਵਗੈਰਾ ਉਬਲਣੇ ਰੱਖ ਦਈਏ, ਹੈ ਨਾ, ਨਾਲ ਹੀ ਪਿਆਜ਼ ਵਗੈਰਾ ਕੱਟ ਕਰ ਦਾਂਗੇ। ਅਤੇ ਨਾਲ ਹੀ ਇੱਥੇ ਮੈਂ ਲੱਗੀ ਸੀਗੀ ਬਰਤਨ ਸਾਫ਼ ਕਰਨ, ਬੱਚਿਆਂ ਦੇ ਟਿਫਨ ਵਗੈਰਾ ਸੀ ਅਤੇ ਕੁਛ ਆਪਣੇ ਚਾਹ ਲਈ, ਹੈ ਨਾ, ਦੁਪਹਿਰੇ ਜਿਹੜੇ ਬੱਚੇ ਰੋਟੀ ਵਗੈਰਾ ਖਾਂਦੇ ਆ ਉਹ ਵਾਲੇ ਬਰਤਨ ਹੁੰਦੇ ਆ। ਅਤੇ ਜਦੋਂ ਆਪਾਂ ਕਿਚਨ 'ਚ ਲੱਗਦੇ ਹਾਂ, ਫਿਰ ਇੱਦਾਂ ਹੁੰਦਾ ਨਾ ਵੀ ਸਾਰੇ ਕੰਮ ਨੇ ਜਿਹੜੇ ਇਕੱਠੇ ਹੋ ਜਾਣ, ਹੈ ਨਾ। ਮੈਨੂੰ ਬਸ ਇੱਦਾਂ ਹੀ ਸੀ, ਮੈਂ ਕਿਹਾ ਚਲੋ ਰਾਜਮਾਂਹ ਇੱਥੇ ਉਬਲਣੇ ਰੱਖਤੇ ਸੀਗੇ ਅਤੇ ਮੈਂ ਕਿਹਾ ਚਲੋ ਆਪਾਂ ਜਿਹੜੇ ਭਾਂਡੇ ਵਗੈਰਾ ਨੇ ਉਹ ਮੈਂ ਸਾਫ਼ ਕਰਕੇ ਰੱਖ ਦਿੰਦੀ ਹਾਂ। ਬੱਚਿਆਂ ਦੇ ਟਿਫਨ ਸੀਗੇ ਇਹ, ਬਸ ਮੈਂ ਲੈ ਹੀ, ਹੈ ਨਾ, ਇੱਕ ਟੋਕਰੀ ਵਗੈਰਾ 'ਚ ਪਾ ਕੇ ਰੱਖ ਦੂੰਗੀ।
ਤਾਂ ਕਿ ਜਿਹੜਾ ਪਾਣੀ ਵਗੈਰਾ ਹੈ ਨਾ ਇਹਨਾਂ ਦਾ ਨਿਚੜ ਜੂਗਾ, ਹੈ ਨਾ। ਇਸ ਤੋਂ ਬਾਅਦ ਬਸ ਚੱਲ ਪਊ ਆਪਣੇ ਸ਼ਾਮ ਦੇ ਕੰਮਾਂ ਦਾ। ਜਾਣੀ ਸ਼ਾਮ ਦਾ ਟਾਈਮ ਹੋ ਗਿਆ ਸੀ, ਬਸ ਇੰਨੀ ਇੰਨੀ ਕੁ ਧੁੱਪ ਰਹਿ ਗਈ ਸੀ ਅਤੇ ਆਪਾਂ ਇੱਥੇ ਹੀ ਆਪਣੇ ਬਲੌਗ ਦਾ ਕਰਦੇ ਹਾਂ ਐਂਡ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।